ਕਿਉਂਕਿ ਇਹਨਾਂ ਨੇ ਕਿਸੇ ਕੋਲੋਂ ਪਰਮਿਸ਼ਨ ਨਹੀਂ ਲੈਣੀ, ਇਹਨਾਂ ਨੂੰ ਕਿਸੇ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ। ਖਾਲਸਾ ਪੰਥ ਖੁਦ ਖੁਦਾ ਹੈ, ਜਦੋਂ ਵੀ ਚਾਹਵੇ ਖਾਲਸਾ ਪੰਥ ਜੋ ਮਰਜ਼ੀ ਕਰ ਸਕਦਾ ਹੈ। ਪਰ ਉਹਨਾਂ ਨੇ ਸਾਰੀ ਦੁਨੀਆ ਨੂੰ ਨਾਲ ਲੈ ਕੇ, ਸਾਰੇ ਲੋਕਾਂ ਨੂੰ ਨਾਲ ਲੈ ਕੇ ਰੱਖਣਾ, ਸਾਰਿਆਂ ਮਜਲੂਮਾਂ ਦੀ ਰੱਖਿਆ ਖਾਲਸੇ ਪੰਥ ਨੇ ਕਰਨੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਅੱਜ ਵੀ ਇਹੀ ਕੰਮ ਹੋ ਰਿਹਾ ਨਾ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਨੇ ਬੜੇ ਪਿਆਰ ਨਾਲ। ਸਿੱਖੀ ਦਾ, ਬਾਣੀ ਦਾ, ਬਾਣੇ ਦਾ ਪ੍ਰਚਾਰ ਸਾਰੇ ਦਲਾਂ ਪੰਥਾਂ ਦੀਆਂ ਫੌਜਾਂ ਕਰ ਰਹੀਆਂ ਨੇ। ਆਪਾਂ ਨਗਰਾਂ ਦੇ ਵਿੱਚ ਜਾਂਦੇ ਆ, ਸੋ ਜਥੇਦਾਰਾਂ ਦੀਆਂ, ਸਿੰਘ ਸਾਹਿਬਾਨਾਂ ਦੀਆਂ ਗੱਡੀਆਂ ਨੂੰ ਲੋਕ ਨਮਸਕਾਰਾਂ ਕਰਦੇ ਆ। ਇਹ ਮਹਾਂਪੁਰਖਾਂ ਦੀ ਕਮਾਈ ਹੁੰਦੀ ਹੈ, ਉੱਦਾਂ ਹੀ ਨਾ ਸਮਝਿਓ। 12 ਵਜੇ ਉੱਠ ਪੈਂਦੇ ਆ ਸਾਡੇ ਦਲਾਂ ਦੇ ਜਥੇਦਾਰ। 12 ਵੱਜ ਜਾਂਦੇ ਜਦੋਂ ਸੂਈ ਦੇ, ਉਦੋਂ ਉਹ ਇਸ਼ਨਾਨ ਕਰ ਲੈਂਦੇ ਆ। ਸਣ ਕੇਸੀ ਇਸ਼ਨਾਨ ਕਰਕੇ, ਦਮਾਲੇ ਝੁਲਾ ਕੇ, ਅੰਮ੍ਰਿਤ ਵੇਲੇ 1 ਵਜੇ ਚੌਂਕੜਾ ਮਾਰ ਕੇ ਬਹਿ ਜਾਂਦੇ ਆ। ਇਹ ਛੋਟੀ ਕਮਾਈ ਆ? ਭਾਵੇਂ ਰਾਤ ਨੂੰ ਸਮਾਗਮਾਂ ਦੇ ਵਿੱਚੋਂ 11:30 ਵਜੇ ਆਉਣ, ਪਰ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਉਹ ਵੀ ਜਥੇ ਸਮੇਤ, ਸਾਰੀਆਂ ਫੌਜਾਂ ਸਮੇਤ, ਲਾਮ ਲਸ਼ਕਰ ਸਮੇਤ ਪਹੁੰਚ ਰਹੇ ਨੇ। ਘੋੜਿਆਂ ਤੇ ਹਾਥੀਆਂ ਸਮੇਤ ਆ ਰਹੇ ਨੇ ਤੁਹਾਨੂੰ ਦਰਸ਼ਨ ਦੇਣ ਵਾਸਤੇ। ਬਹੁਤ ਬਹੁਤ ਧੰਨਵਾਦ। ਦੇਖੋ ਹਾਥੀ, ਉਹ ਵੀ ਆ ਰਹੇ ਨੇ। ਘੋੜਿਆਂ ਦੇ ਦਰਸ਼ਨ ਕਰੋ, ਊਠ ਖੋਤੇ, ਉਹਨਾਂ ਦੇ ਵੀ ਦਰਸ਼ਨ ਕਰੋ। ਇਹ ਸਾਰੇ ਦਲਾਂ ਪੰਥਾਂ ਦੇ ਨਾਲ ਹੀ ਰਹਿੰਦੇ ਆ। ਘੋੜੇ, ਹਾਥੀ, ਊਠ, ਇਸੇ ਤਰ੍ਹਾਂ ਕੂਕਰ, ਇਹ ਸਾਰੀਆਂ ਦਲਾਂ ਪੰਥਾਂ ਦੇ ਵਿੱਚ ਫੌਜਾਂ ਇਹ ਨਾਲ ਹੀ ਸਾਰਿਆਂ ਦੇ ਰਹਿੰਦੀਆਂ ਨੇ। ਸੋ ਸਾਰੇ ਜਥੇਦਾਰ ਸਾਹਿਬਾਨ ਵਾਰੀ ਵਾਰੀ ਸਿਰ ਆਪ ਜੀ ਨੂੰ ਦਰਸ਼ਨ ਦੇ ਰਹੇ ਨੇ ਔਰ ਆ ਰਹੇ ਨੇ। ਸੋ ਇਸ ਕਰਕੇ ਸਾਰਿਆਂ ਦਾ ਨਾਮ ਵੀ ਸਤਿਕਾਰ ਦੇ ਨਾਲ ਲਿਆ ਜਾਣਾ। ਸੋ ਬਹੁਤ ਹੀ ਸਤਿਕਾਰਯੋਗ ਜੋ ਅੱਜ ਸਾਡੇ ਸਟੇਜ ਦੀ ਇਹ ਸਾਰਾ ਬਹੁਤ ਵੱਡਾ ਪ੍ਰਬੰਧ ਹੁੰਦਾ, ਕਿਉਂਕਿ ਪ੍ਰਬੰਧ ਕਰਨਾ ਕੋਈ ਛੋਟੀ ਗੱਲ ਨਹੀਂ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਪੜਾਅ ਦੇ ਉੱਤੇ ਬਹੁਤ ਵੱਡਾ ਸਥਾਨ ਹੈ ਮਾਤਾ ਜੀ ਦਾ, ਉਸ ਸਥਾਨ ਦੇ ਉੱਤੇ ਦਰਸ਼ਨ ਦਿੰਦੇ ਨੇ ਤੇ ਸੇਵਾ ਨਿਭਾਉਂਦੇ ਨੇ। ਦਲ ਪੰਥ ਅੰਦਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਸਾਹਿਬ ਜੀ ਦੀਆਂ ਨੇ। ਸੋ ਇਸੇ ਤਰ੍ਹਾਂ ਸਾਰਿਆਂ ਨੇ ਦੇਣਾ, ਸਾਰੇ ਚੈਨਲਾਂ ਵਾਲੇ ਉਹ ਤੁਹਾਨੂੰ ਦੇਖ ਰਹੇ ਆ। ਸੋ ਕਿਸੇ ਵੀ ਸ਼ਸਤਰਧਾਰੀ ਫੌਜ ਨੇ ਕੋਈ ਮਾਰਾ ਵਗਾਰਾ ਨਹੀਂ ਕਰਨਾ, ਨਹੀਂ ਤਾਂ ਤੁਹਾਡੀ ਗੱਲ ਸਾਰੀ ਦੁਨੀਆ ਦੇ ਵਿੱਚ ਜਾਵੇਗੀ। ਸਿੰਘ ਸਾਹਿਬ ਜੀ ਜੋ ਅਕਾਲੀ ਨੇ, ਸਿੰਘ ਜੀ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਸਾਹਿਬਾਨ, ਸੋ ਉਹ ਵੀ ਬਹੁਤ ਵੱਡੀਆਂ ਫੌਜਾਂ ਸਮੇਤ ਪਹੁੰਚ ਰਹੇ ਨੇ। ਸੋ ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਨਾਗਰ ਸਿੰਘ ਜੀ ਤਰਨਾ ਦਲ ਹਰੀਆਂ ਵੇਲਾਂ, ਉਹ ਵੀ ਵੱਡੇ ਜਥੇ ਸਮੇਤ ਪਹੁੰਚ ਰਹੇ ਨੇ। ਸੋ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਰੋਡ ਵਾਲੇ, ਉਹ ਵੀ ਪਹੁੰਚੇ ਨੇ, ਜੀ ਆਇਆਂ ਨੂੰ। ਸੋ ਹੋਰ ਵੀ ਸਿੰਘ, ਹਾਂਜੀ, ਪ੍ਰਸ਼ਾਸਨ ਵੱਲੋਂ ਸਾਰਿਆਂ ਦੀ ਜਾਣਕਾਰੀ ਹਿੱਤ ਬੇਨਤੀ ਕੀਤੀ ਗਈ ਹੈ ਕਿ ਪਹਿਲਾਂ ਤੇ ਮਹਾਰਾਜ ਕਿਰਪਾ ਕਰਨ, ਕਿਸੇ ਨੂੰ ਕੋਈ ਸੱਟ ਚੋਟ ਲੱਗੇ ਹੀ ਨਾ, ਐਨ ਸਾਰਾ ਪ੍ਰੋਗਰਾਮ ਮਹੱਲੇ ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕਰਕੇ ਨੇਪਰੇ ਚੜ੍ਹਾ।
ਉਹਨਾਂ ਦੇ ਨਾਲ ਬਾਬਾ ਜੀ ਬਾਬਾ ਨਾਗਰ ਸਿੰਘ ਜੀ ਤਰਨਾ ਦਲ ਹਰੀਆਂ ਵੇਲਾਂ, ਸੋ ਪੰਥ ਦੇ ਮਹਾਨ ਵਿਦਵਾਨ ਭਾਈ ਮਨਜੀਤ ਸਿੰਘ ਜੀ ਕਨ੍ਹਈਆ ਜੀ, ਜਥੇਦਾਰ
ਪਤਾ ਨਹੀਂ ਕਿਆ ਇਹਨਾਂ ਨੂੰ।
ਜੱਸੀ ਜੀ, ਜਿਹੜੇ ਕਿ USA ਤੋਂ ਪਹੁੰਚੇ ਨੇ, ਬਾਬਾ ਸਿੰਘ ਬਾਬਾ ਜੀ ਅਕਾਲੀ, ਉਹਨਾਂ ਦੇ ਲਸ਼ਕਰੇ ਜਿਗਰ, ਉਹਨਾਂ ਦੇ ਸੁਪੁੱਤਰ ਕਾਕਾ ਕਰਨ ਰਾਜਦੀਪ ਸਿੰਘ ਜੀ। ਆ ਰਾਹ ਦੇਣਾ ਸੰਗਤ ਜੀ, ਅੱਗੇ ਹੋ ਜਾਓ। ਆ ਬੇਨਤੀ ਹੈ, ਉਹਨਾਂ ਦਾ ਮੋਢਾ ਚੌਂਕ, ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ ਬਲਦੇਵ ਸਿੰਘ ਜੀ ਵੱਡਾ। ਆ ਸੰਗਤ ਨੂੰ ਬੇਨਤੀ ਹੈ, ਅੱਗੇ ਅੱਗੇ ਤੁਰੇ ਚੱਲੋ, ਕਿਉਂਕਿ ਕੁਝ ਮਿੰਟਾਂ ਦੇ ਵਿੱਚ ਘੋੜਸਵਾਰ।
ਫੌਜ ਜਿਹੜੀ ਉਹ ਵੀ ਸਾਰੀ ਪਹੁੰਚ ਜਾਣੀ ਹੈ। ਸੋ ਨਿਸ਼ਾਨਚੀ ਸਿੰਘ ਵੀ ਉੱਪਰ ਆਉਣਗੇ। ਸੋ ਬੇਨਤੀ ਹੈ ਨਿਸ਼ਾਨਚੀ ਸਿੰਘਾਂ ਵਾਸਤੇ ਜਿਹੜੀ ਆਪਾਂ ਜਗ੍ਹਾ ਬੇਨਤੀ ਕਰਾਂ, ਭਾਈ ਸਵਰਨਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਆਪ ਜੀ ਸੰਗਤਾਂ ਨੂੰ ਸਭਾ ਦੇ ਆਉਣਗੇ। ਸਤਿ ਕਰਾ ਸਤਿ ਸ੍ਰੀ ਅਕਾਲ। ਆਉਣ ਵਾਲੇ ਜਿਹਦੇ ਤੇ ਨੀਲੇ ਰੰਗ ਦੀ ਰਬੜ ਚੜੀ ਹੈ, ਉਹ ਮੈਂ ਸੋ ਨੀਲੇ ਰੰਗ ਦੀ ਰਬੜ ਵਾਲਾ ਮੈਚ, ਉਹ ਮੈਚ ਜਿਹੜਾ ਬੰਦ ਹੋ ਜਾਂਦਾ। ਆਉਣ ਵਾਲੇ ਵੀਰਾਂ ਨੂੰ ਬੇਨਤੀ ਹੈ ਉਹ ਮੈਚ ਠੀਕ ਕਰਕੇ ਕਰੋ। ਸੋ ਬਾਬਾ ਜੀ ਸਟੇਜ ਤੇ ਪਹੁੰਚ ਚੁੱਕੇ ਨੇ। ਗੱਜ ਗੱਜ ਕਰਾ ਜਾਵੇ ਫਤਿਹ। ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ ਆਪ ਜੀ ਸੰਗਤਾਂ ਨੂੰ ਸਭਾ ਹੋਣਗੇ। ਮਹਾਰਾਜ ਦੇ ਬਚਨ ਦੇਖੋ, ਅਨੰਦਪੁਰ ਦੀ ਧਰਤੀ ਤੇ ਜਦੋਂ ਖਾਲਸਾ ਪੰਥ ਮਹੱਲੇ ਕੱਢੇਗਾ, ਬਾਜਾਂ ਵਾਲਾ ਵੀ ਖਾਲਸੇ ਦੀ ਅਗਵਾਈ ਕਰੇਗਾ, ਖਾਲਸੇ ਤੋਂ ਵੱਖਰਾ ਨਹੀਂ ਹੋਵੇਗਾ।
ਇੰਨੇ ਬੰਦੇ ਖੜੇ ਆ ਯਾਰ, ਕਿ ਸਾਰਿਆਂ ਨੂੰ ਛੱਡ ਕੀ ਆ, ਉਦੋਂ ਹੀ ਘਬਰਾਈ ਜਾਂਦਾ।
ਨਹੀਂ ਨਹੀਂ, ਫੋਟੋਆਂ ਖਿੱਚਣੀਆਂ ਨੇ। ਦੋ ਕੰਮ ਇੱਕ ਇੱਕ ਸਾਥ ਨਹੀਂ ਹੋ ਸਕਦੇ।
ਖਾਲਸਾ ਮਾਰਦਾ ਤੱਕ ਇਹ ਨੀਲੇ ਬਾਣਿਆਂ ਵਾਲੇ, ਨੀਲੇ ਦਮਾਮੇ ਵਾਲੇ ਗਵਾਹੀ ਭਰਦੇ ਆ। ਦੁਨੀਆ ਦੀਆਂ ਤਾਕਤਾਂ ਖਤਮ ਹੋ ਸਕਦੀਆਂ, ਪਰ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਵਾਜਿਆ ਨੀਲੋਤਰ ਧਾਰੀ ਗੁਰੂ ਕੇ ਨਿਹੰਗ ਸਿੰਘਾਂ ਦਾ ਪੰਥ
ਨਹੀਂ, ਮੇਨ ਤੇ ਇਹਨਾਂ ਦੀ ਰੇਸ ਦੀ ਫੋਟੋ ਦੇਖਣੀ ਹੈ, ਜਿਹੜਾ ਇਹਨਾਂ ਨੇ ਕਰਤੱਵ ਦਿਖਾਣੇ, ਉਹ ਵਾਲੀ ਫੋਟੋ ਲੈਣੀਆਂ ਨੇ। ਹਲੇ ਤਾਂ ਮੇਰੇ ਖਿਆਲ।
ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਸਰਵਾ, ਬਾਬਾ ਚੜ੍ਹਤ ਸਿੰਘ ਆ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦਾ ਖਾਲਸਾ ਜਿੱਦਾਂ ਲੰਘਦਾ, ਹਨੇਰੀਆਂ ਲਿਆਉਂਦਾ। ਅੱਜ ਚਰਨਗੰਗਾ ਸਟੇਡੀਅਮ 'ਚ ਹਨੇਰੀਆਂ ਆਈਆਂ। ਅੱਜ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਜਾਓ ਜਲਾਲ ਤੇ ਨਜ਼ਾਰੇ ਕਰਨ ਵਾਸਤੇ ਇੰਦਰ ਦੇਵਤਾ ਦੀ ਹਾਜ਼ਰੀਆਂ ਭਰ ਰਿਹਾ। ਖਾਲਸਾ ਜੀ, ਇਹ ਕੋਈ ਸੰਗਤ ਜੀ, ਰਾਹ ਛੱਡ ਦਿਓ ਸਾਰੇ। ਬਾਪ ਪੰਥਾਂ ਦੇ ਗਰਾਊਂਡ ਦੇ ਵਿੱਚ ਪਹੁੰਚਣਾ। ਸੰਗਤ ਜੀ, ਰਾਹ ਛੱਡ ਦਿਓ।
ਬਸ ਕਰ ਭਰਾ, ਲੰਘ ਹੋ ਗਿਆ।
ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਸਰਵਾ, ਬਾਬਾ ਚੜ੍ਹਤ ਸਿੰਘ ਆ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦਾ ਖਾਲਸਾ ਜਿੱਦਾਂ ਲੰਘਦਾ, ਹਨੇਰੀਆਂ ਲਿਆਉਂਦਾ। ਅੱਜ ਚਰਨਗੰਗਾ ਸਟੇਡੀਅਮ 'ਚ ਹਨੇਰੀਆਂ ਆਈਆਂ। ਅੱਜ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਜਾਓ ਜਲਾਲ ਤੇ ਨਜ਼ਾਰੇ ਕਰਨ ਵਾਸਤੇ ਇੰਦਰ ਦੇਵਤਾ ਦੀ ਹਾਜ਼ਰੀਆਂ ਭਰ ਰਿਹਾ। ਖਾਲਸਾ ਜੀ, ਇਹ ਕੋਈ ਸੰਗਤ ਜੀ, ਰਾਹ ਛੱਡ ਦਿਓ ਸਾਰੇ। ਬਾਪ ਪੰਥਾਂ ਦੇ ਗਰਾਊਂਡ ਦੇ ਵਿੱਚ ਪਹੁੰਚਣਾ। ਸੰਗਤ ਜੀ, ਰਾਹ ਛੱਡ ਦਿਓ।
ਬਸ ਕਰ ਭਰਾ, ਲੰਘ ਹੋ ਗਿਆ।
ਰਾਜਾ ਹੋਇਆ ਕੀ ਵੀਰੇ?
ਉਹ ਘੋੜਾ ਬੱਚਾ
ਸੱਟ ਬਾਹ ਲੱਗੀ
ਬਾਬਾ
ਸੋਖਿਆ ਕੀ
ਵੇਖਦੇ ਅੱਗੇ ਅੱਗੇ ਹੋ ਜਾਣਾ ਸਾਰਿਆਂ ਨੂੰ, ਵੇਖ ਕੇ ਵੇਖ ਕੇ।
ਉਹਨੇ ਹੋਰ ਆਹ ਚੀਜ਼ ਤਾਂ ਦੇਖ, ਆਹ ਤਾਂ ਦੇਖੋ, ਉਹਦੇ ਖੜ ਕੇ ਆਇਆ ਕਹਿੰਦਾ ਦੋ ਦੇ ਉੱਤੇ। ਆਹ ਦੇਖ, ਆਹ ਚੀਜ਼ ਤਾਂ
ਪਤਾ ਲੱਗਦਾ ਕਿ
ਉਹਦੇ ਚਾਰ ਘੋੜੇ।
ਭਾਈ ਪਾਲਾ ਸਿੰਘ
ਦੇਖੀ ਆਣਾ।
ਪਿੱਛੇ ਪਿੱਛੇ ਪਿੱਛੇ।
ਉਹ ਪਿੱਛੇ ਆ ਜਾ ਓਏ, ਪਿੱਛੇ ਹੋ ਜਾ,
ਪਿੱਛੇ ਆ ਜਾ ਭਾਈ, ਪਿੱਛੇ ਆ ਜਾ, ਪਿੱਛੇ ਹੋ ਯਾਰ। ਜਾਣ ਕੇ ਹੁੰਦੀ ਕਿ ਤੁਹਾਨੂੰ ਵੀਡੀਓ।
ਕੱਢੋ ਕੱਢੋ ਕੱਢੋ।
ਪਿੱਛੇ।
ਬੋਲੇ ਫਿਰ ਉਹ ਮੈਂ ਕਰਦਾ ਮੂਹਰੇ ਹੁਣ ਫੜ ਕੇ ਨਾ ਬਾਰਿਸ਼ ਜਾਂ ਤਾਂ ਬਾਰਿਸ਼ ਨਾਲ ਫੜ।
ਭਾਈ ਪਾਲਾ ਸਿੰਘ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਬਿਧੀ ਚੰਦ ਸ਼ੀਲਾ ਗੁਰੂ ਕਾ ਸੀਨਾ, ਚਾਰ ਘੋੜਿਆਂ ਦੀ ਲੋੜ। ਬਾਬਾ ਪਾਲਾ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ। ਸੋ ਸਾਡੇ ਵਿੱਚ ਬਹੁਤ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਉਹਨਾਂ ਦੇ ਲੱਕਰੇ ਜਿਗਰ ਬਾਬਾ ਜੀ ਬਾਬਾ ਪ੍ਰੇਮ ਸਿੰਘ ਜੀ ਵੀ ਹਾਜ਼ਰ ਨੇ।
ਆ ਸਿੰਘ ਦੋ ਘੋੜਿਆਂ ਤੇ ਸਵਾਰ ਹੋ ਕੇ, ਚਲੋ ਬਾਬਾ ਜੀ ਖੜ ਜਾਓ ਲੈਣਾ।
ਖੜ ਜਾਓ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਕਿਵੇਂ ਘੋੜਸਵਾਰੀ ਦੇ ਸਿੰਘ ਜੋਰ ਦਿਖਾ ਰਹੇ ਨੇ ਤੇ ਆ ਜਾ ਰਿਹਾ ਸਿੰਘ, ਉਹ ਲੈ ਗਿਆ ਵੀ ਲੈ ਗਿਆ ਕਿੱਲਾ।
ਗੱਜ ਜੈਕਾਰਾ ਵਜਾਵੇ, ਤਿਆਰ ਨੇ। ਗੱਜ ਜੈਕਾਰਾ ਵਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਟਰੈਕ ਤੇ ਜਿਹੜੇ ਦੋ ਘੋੜੇ ਜਿਹੜੇ ਭੱਜ ਰਹੇ ਨੇ, ਜੋੜਾ ਫੇਰ ਭੱਜਣ ਨੂੰ ਤਿਆਰ ਖੜਾ ਹੈ ਟਰੈਕ ਦੇ ਉੱਤੇ।
ਮੈਂ ਬੇਨਤੀ ਕਰਦਾ, ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਬਾਣੀ ਬਾਣਾ ਪੰਥ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਬਾਣੀ ਤੇ ਬਾਰਨੀ ਬਾਣੀ ਤੇ ਬਾਣੇ ਦੇ ਧਾਰਨੀ ਤਿਆਰ ਬਰ ਤਿਆਰ ਗੁਰੂ ਦੀਆਂ ਲਾਡਲੀਆਂ ਫੌਜਾਂ ਜਿੱਥੇ ਆਪਦੀ ਜੰਗ ਨੂੰ ਕਰਤੱਵ ਦੇਖ ਰਹੇ ਹੋ।